ਦੋਸਤੋ ਇਸ ਵਕਤ ਆਪਾਂ ਖਨੌਰੀ ਬੰਡਰ ਤੇ ਖੜੇ ਆ ਜਿਹੜੇ ਪਾਸੋਂ ਖਨੌਰੀ ਆਡੇ ਵੱਲੋਂ ਜਾਂਦੇ ਆ ਇਸ ਵਕਤ ਇੱਥੇ ਉਹ ਪੈਟਰੋਲ ਪੰਪ ਹੈ ਪੈਟਰੋਲ ਪੰਪ ਦੇ ਨਾਲ ਆਪਣਾ ਲੁਧਿਆਣੇ ਦਾ ਜਿਹੜਾ ਜ਼ਿਲ੍ਹਾ ਉਹਨਾਂ ਦਾ ਕੈਂਪ ਹੈ ਤਾਂ ਅਕਵਾਲ ਪਿੰਡ ਖੇਮੂਆਣਾ ਜਿਹੜਾ ਬਠਿੰਡਾ ਇਹ ਲਗਾਤਾਰ 13 ਫਰਵਰੀ ਤੋਂ ਲੈ ਕੇ ਲਗਾਤਾਰ ਇਸ ਮੋਰਚੇ ਦੇ ਵਿੱਚ ਨੇ ਦੇਖੋ ਇਹਨਾਂ ਤੋਂ ਤੁਰਿਆ ਨਹੀਂ ਜਾਂਦਾ ਰੋਜ਼ ਫੇਰ ਵੀ ਇਹ ਰੱਖਸ਼ੇ ਤੇ ਸਪੀਕਰ ਲੈ ਕੇ ਰਾਤ ਨੂੰ ਅਨਾਉਂਸਮੈਂਟ ਕਰਦਾ ਵੀ ਜਾਗਦੇ ਰਹਿਣਾ ਕਿਸ ਲਈ ਬਾਪੂ ਡੱਲੇਵਾਲ ਸਾਹਿਬ ਦੇ ਠੀਕ ਹੈ ਕਿ ਜੇ ਬਾਪੂ ਡੱਲੇਵਾਲ ਸਾਹਿਬ ਮਰਨ ਵਰਤੇ ਬੈਠਾ ਹੈ ਤਾਂ ਯਾਰ ਮੈਂ ਘਰੇ ਕਿਉਂ ਬੈਠਾਂ ਤਾਂ ਇਹ ਭਰਾਵੋ ਮੈਸੇਜ ਅੱਡੋ ਅੱਡ ਛੋਟੇ ਦਿਲ ਦੇ ਵਿੱਚ ਖੁੱਭਣਾ ਚਾਹੀਦਾ ਹੈ ਕਿ ਅਸੀਂ ਤਾਂ ਤੁਰ ਵੀ ਸਕਦੇ ਆ ਬੋਲ ਵੀ ਸਕਦੇ ਆ ਤਾ ਇਹ ਜਿਹੜਾ ਬੰਦਾ ਤੁਰ ਨਹੀਂ ਸਕਦਾ ਹੱਥ ਨਾਲ ਸਾਈਕਲ ਚਲਾ ਕੇ ਮੋਰਚੇ ਦੇ ਵਿੱਚ ਦਿਨ ਰਾਤ ਪਹਿਰਾ ਦੇ ਰਿਹਾ ਤਾਂ ਆਪਾਂ ਜ਼ਮੀਨਾਂ ਵਾਲੇ ਆਪਾਂ ਉਹਨਾਂ ਦੇ ਰੇਟ ਲੈਣ ਵਾਸਤੇ ਆ ਮੋਰਚਾ ਚੱਲ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 38ਵਾਂ ਦਿਨ ਚ ਹੈ 38 ਦਿਨ ਕਹਿਣ ਨੂੰ ਠੀਕ ਹੈ ਸਵਾ ਮਹੀਨਾ ਹੋ ਗਿਆ ਸਵਾ ਮਹੀਨਾ ਬੰਦਾ ਮਰ ਵਰ ਤੇ ਬੈਠਾ ਤੇ ਫੇਰ ਹਜੇ ਤੱਕ ਜਿਹੜੇ ਬਹੁਤ ਲੋਕ ਖਨੌਰੀ ਨਹੀਂ ਆਏ ਹੁਣੇ ਫੀਲ ਹੈ ਕਿ 4 ਜਨਵਰੀ ਨੂੰ ਬਹੁਤ ਵੱਡਾ ਕੱਢ ਰੱਖਿਆ ਕੋਈ ਕੱਠ ਨਹੀਂ ਰੱਖਿਆ ਸਿਰਫ ਜਿਹੜੀ ਡੱਲੇਵਾਲ ਦੀ ਭਾਵਨਾ ਸੀ ਡੱਲੇਵਾਲ ਨੇ ਸਾਡੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਜਿਹੜੇ ਅੱਜ ਤੱਕ ਹੁਣ ਤੱਕ ਆਉਂਦੇ ਰਹੇ ਨੇ ਵੀ ਡੱਲੇਵਾਲ ਦੇ ਦਰਸ਼ਨ ਕਰਵਾ ਦਿਓ ਡੱਲੇਵਾਲ ਸਾਹਿਬ ਨਾਲ ਅਸੀਂ ਗੱਲ ਕਰਨਾ ਚਾਹੁੰਦੇ ਆਂ ਤਾ ਖੁਦ ਉਹਨੇ ਮਨ ਦੀ ਭਾਵਨਾ ਸਾਡੇ ਨਾਲ ਜਿਤਾਈ ਹੈ ਕਿ ਮੈਂ ਜਿਹੜੇ ਲੋਕ ਨੇ ਤੁਸੀਂ ਇੱਕ ਇਕੱਠ ਰੱਖੋ ਮੈਂ ਉਹਨਾਂ ਦੇ ਦਰਸ਼ਨ ਕਰ ਸਕਾਂ ਤਾਂ ਉਹ 4 ਜਨਵਰੀ ਐ ਪੀਲ ਐ ਕਿ 4 ਜਨਵਰੀ ਨੂੰ ਖਾਸ ਕਰਕੇ ਪੰਜਾਬ ਦਾ ਕੋਈ ਪਿੰਡ ਨਹੀਂ ਰਹਿਣਾ ਚਾਹੀਦਾ ਜਿੱਥੋਂ ਬੱਸ ਟਰੱਕ ਭਰ ਕੇ ਨਾ ਆਵੇ ਤੇ ਖਨੌਰੀ ਲੱਖਾਂ ਦਾ ਇਕੱਠ ਕਰਕੇ ਤੇ ਇਹ ਸਾਡੇ ਅਕਵਾਲ ਪਿੰਡ ਖੇਮੂਆਣਾ ਜ਼ਿਲ੍ਹਾ ਬਠਿੰਡਾ ਇਹਦੇ ਕੰਨੀ ਨਯਾ ਜ਼ਰੂਰ ਮਾਰ ਲਿਓ ਜਿਸ ਨੇ ਲੱਤਾਂ ਨਹੀਂ ਤੇ ਰੋਜ਼ ਦਿਨ ਰਾਤ 11 ਮਹੀਨੇ ਇਸ ਮੋਰਚੇ ਦੀ ਸੇਵਾ ਕੀਤੀ ਹੈ ਪਹਿਰਾ ਦੇ ਰਿਆ ਆਇਓ ਭਰਾਵੋ ਤੇ ਆਪਾਂ ਸਰਕਾਰ ਤੋਂ ਮੰਗਾ ਲਾਗੂ ਕਰਵਾ ਲਏ ਧੰਨਵਾਦ ਬੈਸੂ ਜੀ ਕਾ ਖਾਨ ਸਾਹਿਬ ਦੋਸਤੋ ਇਸ ਵਕਤ ਆਪਾਂ ਖਨੌਰੀ ਆਰਡਰ ਤੇ ਖੜੇ ਆ ਜਿਹੜੇ ਪਾਸੋਂ ਖਨੌਰੀ ਆਟੇ ਵੰਡਵਾਉਣਾ ਚਾਹੁੰਦੇ ਆ ਇਸ ਵਕਤ ਤੇ ਉਹ ਪੈਟਰੋਲ ਪੰਪ ਦਾ ਪੈਟਰੋਲ ਪੰਪ ਦੇ ਨਾਲ ਆਪਣਾ ਲੁਧਿਆਣੇ ਦਾ ਜਿਹੜਾ ਜ਼ਿਲ੍ਹਾ ਉਹਨਾਂ ਦਾ ਕੈਂਪ ਹੈ ਤਾਂ ਅਕਵਾਲ ਪਿੰਡ ਖੇਮੂਆਣਾ ਜ਼ਿਲ੍ਹਾ ਬਠਿੰਡਾ ਇਹ ਲਗਾਤਾਰ 13 ਫਰਵਰੀ ਤੋਂ ਲੈ ਕੇ ਲਗਾਤਾਰ ਇਸ ਮੋਰਚੇ ਦੇ ਵਿੱਚ ਨੇ ਦੇਖੋ ਇਹਨਾਂ ਤੋਂ ਤੁਰਿਆ ਨਹੀਂ ਜਾਂਦਾ ਰੋਜ਼ ਫੇਰ ਵੀ ਇਹ ਰਾਖਸ਼ੇ ਤੇ ਸਪੀਕਰ ਲੈ ਕੇ ਰਾਤ ਨੂੰ ਅਨਾਊਂਸਮੈਂਟ ਕਰਦਾ ਵੀ ਜਾਗਦੇ ਰਹਿਣਾ ਕਿਸ ਲਈ ਬਾਪੂ ਡੱਲੇਵਾਲ ਸਾਹਿਬ ਜੀ ਕਿ ਜੇ ਬਾਪੂ ਡੱਲੇਵਾਲ ਸਾਹਿਬ ਮਰਨ ਵਰਤੇ ਬੈਠਾ ਹੈ ਤਾਂ ਯਾਰ ਮੈਂ ਘਰੇ ਕਿਉਂ ਬੈਠਾਂ ਦਾ ਇਹ ਭਰਾਵੋ ਮੈਸੇਜ ਅੱਡੂ ਅੱਡ ਛੋਟੇ ਦਿਲ ਦੇ ਵਿੱਚ ਖੁੱਭਣਾ ਚਾਹੀਦਾ ਹੈ ਕਿ ਅਸੀਂ ਤਾਂ ਤੁਰ ਵੀ ਸਕਦੇ ਆ ਬੋਲ ਵੀ ਸਕਦੇ ਆ ਤਾਂ ਇਹ ਜਿਹੜਾ ਬੰਦਾ ਤੁਰ ਨਹੀਂ ਸਕਦਾ ਹੱਥ ਨਾਲ ਸਾਈਕਲ ਚਲਾ ਕੇ ਮੋਰਚੇ ਦੇ ਵਿੱਚ ਦਿਨ ਰਾਤ ਪਹਿਰਾ ਦੇ ਰਿਹਾ ਤਾਂ ਆਪਾਂ ਜ਼ਮੀਨਾਂ ਵਾਲੇ ਆਪਾਂ ਉਹਨਾਂ ਦੇ ਰੇਟ ਲੈਣ ਵਾਸਤੇ ਆ ਮੋਰਚਾ ਚੱਲ ਰਿਹਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 38ਵੇਂ ਦਿਨ ਚ ਹੈ 38 ਦਿਨ ਕਹਿਣ ਨੂੰ ਠੀਕ ਐ ਸਵਾ ਮਹੀਨਾ ਹੋ ਗਿਆ ਸਵਾ ਮਹੀਨਾ ਬੰਦਾ ਮਰ ਵਰ ਤੇ ਬੈਠਾ ਤੇ ਫੇਰ ਹਜੇ ਤੱਕ ਹਜੇ ਜਿਹੜੇ ਬਹੁਤ ਲੋਕ ਖਨੌਰੀ ਨਹੀਂ ਆਏ ਹੁਣੇ ਫੀਲ ਐ ਕਿ 4 ਜਨਵਰੀ ਨੂੰ ਬਹੁਤ ਵੱਡਾ ਕੱਟ ਰੱਖਿਆ ਕੋਈ ਕੱਠ ਨਹੀਂ ਰੱਖਿਆ ਸਿਰਫ ਜਿਹੜੀ ਡੱਲੇਵਾਲ ਦੀ ਭਾਵਨਾ ਸੀ ਢੱਲੇਵਾਲ ਨੇ ਸਾਡੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕਿਹਾ ਕਿ ਜਿਹੜੇ ਅੱਜ ਤੱਕ ਹੁਣ ਤੱਕ ਆਉਂਦੇ ਰਹੇ ਨੇ ਵੀ ਢੱਲੇਵਾਲ ਦੇ ਦਰਸ਼ਨ ਕਰਵਾ ਦਿਓ ਢੱਲੇਵਾਲ ਸਾਹਿਬ ਨਾਲ ਅਸੀਂ ਗੱਲ ਕਰਨਾ ਚਾਹੁੰਦੇ ਆ ਤਾਂ ਖੁਦ ਉਹਨੇ ਮਨ ਦੀ ਭਾਵਨਾ ਸਾਡੇ ਨਾਲ ਜਿਤਾਈ ਹੈ ਕਿ ਮੈਂ ਜਿਹੜੇ ਲੋਕ ਨੇ ਤੁਸੀਂ ਇੱਕ ਇਕੱਠ ਰੱਖੋ ਮੈਂ ਉਹਨਾਂ ਦੇ ਦਰਸ਼ਨ ਕਰ ਸਕਾਂ ਤਾਂ ਉਹ 4 ਜਨਵਰੀ ਐ ਪੀਲ ਐ ਕਿ 4 ਜਨਵਰੀ ਨੂੰ ਖਾਸ ਕਰਕੇ ਪੰਜਾਬ ਦਾ ਕੋਈ ਪਿੰਡ ਨਹੀਂ ਰਹਿਣਾ ਚਾਹੀਦਾ ਜਿੱਥੋਂ ਬੱਸ ਟਰੱਕ ਭਰ ਕੇ ਨਾ ਆਵੇ ਤੇ ਖਨੌਰੀ ਲੱਖਾਂ ਦਾ ਕੱਟ ਕਰਕੇ ਤੇ ਇਹ ਸਾਡੇ ਅਕਵਾਲ ਪਿੰਡ ਖੇਮੂਆਣਾ ਜ਼ਿਲ੍ਹਾ ਬਠਿੰਡਾ ਇਹਦੇ ਕੰਨੀ ਨਿਗਾਹ ਜ਼ਰੂਰ ਮਾਰ ਲਿਓ ਜਿਸ ਨੇ ਲੱਤਾਂ ਨਹੀਂ ਤੇ ਰੋਜ਼ ਦਿਨ ਰਾਤ 11 ਮਹੀਨੇ ਇਸ ਮੋਰਚੇ ਦੀ ਸੇਵਾ ਕੀਤੀ ਹੈ ਪਹਿਰਾ ਦੇ ਰਿਹਾ ਹੈ ਆਇਓ ਭਰਾਵੋ ਤੇ ਆਪਾਂ ਸਰਕਾਰ ਤੋਂ ਮੰਗਾ ਲਾਗੂ ਕਰਵਾ ਲੀਏ ਧੰਨਵਾਦ ਬੈਸੂਜੀ ਕਾ ਖਾਲਸਾ